ਸ਼ੁਤਰਾਣਾ ਅਨਾਜ ਮੰਡੀ 'ਚ ਪਹੁੰਚੇ ਹਾਂ ਜੀ। ਸਾਡੇ ਨਾਲ ਇੱਥੋਂ ਦੇ ਪ੍ਰਧਾਨ ਆ, ਇੰਸਪੈਕਟਰ ਸਾਹਿਬ, ਸਰਪੰਚ ਸਾਹਿਬਾਨ ਤੇ ਸਾਰੇ ਜਿਹੜੇ ਕਿਸਾਨ ਭਰਾ ਤੇ ਆੜ੍ਹਤੀ ਭਰਾ ਵੀ ਸਾਡੇ ਨਾਲ ਮੌਜੂਦ ਨੇ। ਬਹੁਤ ਵਧੀਆ ਬੋਲੀ ਚੱਲ ਰਹੀ ਹੈ ਜੀ ਤੇ ਜਿਹੜੀ ਮੋਇਸਚਰ ਆ ਰਿਹਾ ਤੇ ਉਹਦਾ ਸਹੀ ਨਾਲ ਦੀ ਨਾਲ ਤੁਲਾਈ ਹੋ ਕੇ ਸਾਰੇ ਵਧੀਆ ਪ੍ਰਬੰਧ ਕੀਤੇ ਹੋਏ ਨੇ। ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਜੀ। ਜੇ ਕੋਈ ਪ੍ਰੋਬਲਮ ਲੱਗਦੀ ਹੈ, ਸਾਨੂੰ ਦੱਸਿਆ ਸੀ ਪ੍ਰਧਾਨ ਜੀ ਨੇ ਵੀ ਇੱਥੇ ਬਿਜਲੀ ਦੀ ਥੋੜ੍ਹੀ ਪ੍ਰੋਬਲਮ ਹੈ, ਲਾਈਟ ਦੂਰ ਤੋਂ ਆਉਂਦੀ ਹੈ ਤੇ ਉਹ ਐਕਸੀਅਨ ਸਾਹਿਬ ਨੂੰ ਹੁਣ ਕਹਿ ਤਾ ਹੈ, ਗੱਲ ਹੋ ਗਈ। ਟਰਾਂਸਫਾਰਮਰ ਦੀ ਜਿਹੜੀ ਇਹਨਾਂ ਦੀ ਲੋੜ ਹੈ, ਉਹ ਵੀ ਜਲਦੀ ਪੂਰੀ ਕੀਤੀ ਜਾਏਗੀ। ਜੋ ਪਾਣੀ ਦਾ ਪ੍ਰਬੰਧ ਹੈ, ਉਹ ਵੀ ਠੀਕ ਹੈ। ਬਾਕੀ ਹਰੇਕ ਤਰ੍ਹਾਂ ਜਿਹੜੀ ਸਰਕਾਰ ਮੰਡੀਆਂ ਦੇ ਵਿੱਚ ਕਿਸਾਨਾਂ ਦੇ, ਆੜ੍ਹਤੀ ਭਰਾਵਾਂ ਦੇ ਸਹਿਯੋਗ ਲਈ ਤਿਆਰ ਬੈਠੀ ਹੈ ਤੇ ਜਿਹੜਾ ਕਿਸਾਨ ਨੇ ਖੁਸ਼ੀ-ਖੁਸ਼ੀ ਆਪਣੇ ਸੁੱਕੀ ਫਸਲ ਲੈ ਕੇ ਆਉਣ ਅਪੀਲ ਕੀਤੀ ਜਾਂਦੀ ਹੈ ਤੇ ਆਪਣਾ ਜਲਦੀ ਜਿਹੜਾ ਉਹਨਾਂ ਨੂੰ ਇੱਥੇ ਬੈਠਣਾ ਨਾ ਪਏ ਤੇ ਆਪਣੀ ਤੁਲਾ ਕੇ ਜਿਹੜਾ ਖੁਸ਼ੀ-ਖੁਸ਼ੀ ਆਪਣੇ ਘਰ ਜਾਣ।
ਫਸਲ ਮੰਡੀਆਂ 'ਚ ਕਿਸ ਤਰ੍ਹਾਂ ਦੀ ਆ ਰਹੀ ਹੈ ਇਸ ਟਾਈਮ? ਪੂਰੇ ਪਕਾ 'ਚ ਆ ਰਹੀ ਹੈ ਕਿ ਜਾਂ ਫਿਰ ਇੱਥੇ ਕੋਈ ਕਿਸਾਨਾਂ ਨੂੰ ਦਿੱਕਤਾਂ ਆ ਰਹੀਆਂ ਹਾਲੇ?
ਨਹੀਂ ਜੀ, ਫਸਲ ਜਿਹੜੀ ਅਸੀਂ ਦੇਖਿਆ ਹੁਣ 8-10 ਢੇਰੀਆਂ ਤੇ ਅਸੀਂ ਜਾ ਕੇ ਆਏ ਹਾਂ, ਤਕਰੀਬਨ 90 ਤੋਂ 95% ਜਿਹੜਾ ਮੋਇਸਚਰ ਸਾਰਿਆਂ ਦਾ ਸਹੀ ਹੀ ਆਇਆ। ਪਰ ਪਿੱਛੇ ਦਿਨ ਜਿਹੜਾ ਮੌਸਮ ਖਰਾਬ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਫਸਲਾਂ 'ਚ ਕੁਛ ਨਮੀ ਆ ਗਈ ਸੀ, ਪਰ ਹੁਣ ਦਿਨ ਖੁੱਲ੍ਹ ਗਏ ਨੇ, ਮੌਸਮ ਖੁੱਲ੍ਹ ਗਿਆ, ਤਾਂ ਤਕਰੀਬਨ ਸਹੀ ਹੀ ਆ ਰਹੀ ਹੈ। ਤੇ ਫਿਰ ਵੀ ਦੁਬਾਰਾ ਵੀ ਅਪੀਲ ਕੀਤੀ ਜਾਂਦੀ ਹੈ ਵੀ ਕਿਸਾਨ ਭਰਾਵਾਂ ਨੂੰ ਵੀ ਸਪੈਸ਼ਲ ਅਪੀਲ ਹੈ ਵੀ ਆਪਾਂ ਇੰਨੇ ਸਮੇਂ ਤੋਂ ਜਿਹੜੀ ਆਪਾਂ ਫਸਲ ਪਾਲਦੇ ਹਾਂ ਤੇ ਹੁਣ ਆਪਾਂ ਥੋੜ੍ਹੀ ਜਿਹੀ ਕਾਹਲੀ ਨਾ ਕਰੀਏ। ਇੱਕ ਦੋ ਦਿਨ ਦੇ ਫਰਕ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਥੇ ਜਗ੍ਹਾ ਵੀ ਘੱਟ ਹੈ। ਜਦੋਂ ਆਪਾਂ ਥੋੜ੍ਹੀ ਗਿੱਲੀ ਲੈ ਕੇ ਆ ਜਾਂਦੇ ਹਾਂ, ਉਹ ਖਿਲਾਰਨ ਦੀ ਵੀ ਪ੍ਰੋਬਲਮ ਆਉਂਦੀ ਹੈ ਤੇ ਜਦੋਂ 2-3 ਦਿਨ ਆਪਾਂ ਵੇਟ ਕਰਕੇ ਉਹਨੂੰ ਪੱਕੀ ਦਰ ਪੱਕਾ ਪਕਾ ਕੇ ਹੀ ਵੱਢੀਏ ਤਾਂ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਏਗੀ ਤੇ ਜਿਹੜੀ ਉਹਦੀ ਨਾਲ ਦੀ ਨਾਲ ਆਉਣ ਸਾਰ ਆਪਾਂ ਨਾਲ ਦੀ ਨਾਲ ਉਹਨਾਂ ਦਾ ਮੋਇਸਚਰ ਸਹੀ ਆਉਂਦਾ ਤੇ ਨਾਲ ਦੀ ਨਾਲ ਉਹਨਾਂ ਦੀ ਤੁਲਾਈ ਕੀਤੀ ਜਾਏਗੀ।
ਪ੍ਰਬੰਧ
ਇੱਕ ਬਿਜਲੀ ਦਾ ਤੇ ਹੋਰ ਪ੍ਰਬੰਧਾਂ ਦਾ ਇਹਨਾਂ ਨੇ ਕਿਹਾ ਸੀ, ਉਹਦਾ ਦੱਸੋ ਕੀ ਹੈ?
ਬਿਜਲੀ ਦੇ ਪ੍ਰਬੰਧ ਦਾ ਪਹਿਲਾਂ ਮੈਂ ਦੱਸਿਆ ਜੀ, ਪ੍ਰਧਾਨ ਜੀ ਨੇ ਧਿਆਨ 'ਚ ਲਿਆਂਦਾ ਵੀ ਜਿਹੜੀ ਬਿਜਲੀ ਦੀ ਜਿਹੜੀ ਲਾਈਟ ਹੈ ਨਾ, ਉਹ ਪਿੰਡ ਦੇ ਵਿੱਚੋਂ ਆਉਂਦੀ ਹੈ ਤਾਰ, ਉਹਦੇ ਕਰਕੇ ਜਿਹੜੀ ਲੋਡ ਜ਼ਿਆਦਾ ਹੋਣ ਕਰਕੇ ਪ੍ਰੋਬਲਮ ਆਉਂਦੀ ਹੈ। ਪਰ ਜਿਹੜਾ ਇਹਨਾਂ ਦੀ ਸਮੱਸਿਆ ਸਾਨੂੰ ਅੱਜ ਹੀ ਧਿਆਨ 'ਚ ਲਿਆਂਦੀ ਹੈ ਤਾਂ ਮੈਂ ਐਕਸੀਅਨ ਸਾਹਿਬ ਨਾਲ ਹੁਣੀ ਮੇਰੀ ਗੱਲ ਹੋਈ ਹੈ ਤਾਂ ਬਹੁਤ ਜਲਦੀ ਇੱਥੇ ਅਸੀਂ ਨਵੇਂ ਟਰਾਂਸਫਾਰਮਰ ਰਖਾਵਾਂਗੇ ਜਿਹੜੇ ਵੱਖਰੇ ਇਹਦੇ ਮੰਡੀ ਦੇ ਹੋਣਗੇ ਤੇ ਉਸ ਕਰਕੇ ਕਿਸੇ ਤਰ੍ਹਾਂ ਦੀ ਬਿਜਲੀ ਦੀ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਇੱਕ ਇਹਨਾਂ ਦੱਸਿਆ ਸੀ ਲਾਈਟ ਦੀ ਕੋਈ ਥੋੜ੍ਹੀ ਜਿਹੀ ਸਮੱਸਿਆ ਹੈ, ਤੋਂ ਉਹ ਹੁਣੀ ਆ ਕੇ ਥੋੜ੍ਹੇ ਜਿਹੇ ਮੁਲਾਜ਼ਮ ਆ ਰਹੇ ਨੇ ਤੇ ਉਹ ਜਿਹੜੀ ਸ਼ਾਮ ਤੱਕ ਉਹ ਵੀ ਕਲੀਅਰ ਹੋ ਜਾਏਗੀ।
ਮੰਡੀਆਂ ਦੇ ਵਿੱਚੋਂ ਮਾਲ ਚੁੱਕਣ ਦੇ ਪ੍ਰਬੰਧ ਆ ਜਿਹੜੇ ਉਹ ਕੀਤੇ ਗਏ ਆ? ਬਾਰਦਾਨਾ ਜਿਹੜਾ ਉਹਦੀ ਵੀ ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਨਹੀਂ ਜੀ, ਹਜੇ ਤੱਕ ਕੋਈ ਧਿਆਨ ਐਵੇਂ ਦੀ ਕੋਈ ਦਿੱਕਤ ਨਹੀਂ ਆਈ। ਜਿਹੜਾ ਪ੍ਰਬੰਧ ਸਹੀ ਨੇ, ਭਰਵਾਈ ਵੀ ਸਹੀ ਹੋ ਰਹੀ ਹੈ, ਚੁਕਾਈ ਵੀ ਸਹੀ ਹੋ ਰਹੀ ਹੈ। ਤਾਂ ਬਾਕੀ ਪ੍ਰਧਾਨ ਜੀ ਸਾਡੇ ਕੋਲ ਹੀ ਨੇ, ਬਾਕੀ ਜੇ ਵੀ ਦੱਸਣਗੇ ਜੇ ਕੋਈ ਇਹਨਾਂ ਨੂੰ ਦਿੱਕਤ ਲੱਗਦੀ ਤਾਂ ਅਸੀਂ ਇਹਨਾਂ ਦੇ ਕੋਲ ਮੌਜੂਦ ਹਾਂ ਜੀ ਹਰ ਟਾਈਮ।
ਵੈਸੇ ਸਾਡੀ ਮੰਡੀ ਦੇ ਪ੍ਰਬੰਧ ਤਕਰੀਬਨ ਸਹੀ ਚੱਲ ਰਹੇ ਨੇ। ਜਿਹੜੀ ਪਰਚੇਜ ਵੀ ਉਹ ਰੂਟੀਨ ਦੇ ਵਿੱਚ ਹੋ ਰਹੀ ਹੈ। ਜਿਹੜਾ 17 ਮੋਇਸਚਰ ਵਾਲਾ ਮਾਲ ਹੈ ਉਹ ਸਾਰਾ ਲਿਖਿਆ ਜਾ ਰਿਹਾ ਹੈ, ਠੀਕ ਹੈ ਜੀ। ਜਿਹੜੀ ਲਿਫਟਿੰਗ ਹੈ ਉਹ ਵੀ ਨਾਲ ਦੀ ਨਾਲ ਮਾਲ ਭਰਾਈ ਵੀ ਹੋ ਰਹੀ, ਚੁਕਾਈ ਵੀ ਹੋ ਰਹੀ। ਬਾਕੀ ਕਿਸਾਨਾਂ ਦੀ ਕੋਈ ਐਡੀ ਸਮੱਸਿਆ ਸਾਨੂੰ ਕੋਈ ਦੱਸੀ ਨਹੀਂ ਹੈਗੀ। ਜੇ ਕੋਈ ਦੱਸਣਗੇ ਤਾਂ ਅਸੀਂ ਚੇਅਰਮੈਨ ਦੇ ਸਾਹਿਬ ਦੇ ਧਿਆਨ 'ਚ ਲਿਆਵਾਂਗੇ।
ਠੀਕ ਠਾਕ ਚੱਲ ਰਿਹਾ ਜੀ ਸਾਰਾ?
ਹਾਂ, ਬਿਲਕੁਲ ਠੀਕ ਠਾਕ ਚੱਲ ਰਿਹਾ।
ਫਸਲ ਸੁੱਕੀ ਆ ਰਹੀ ਹੈ?
ਹਾਂ, ਤਕਰੀਬਨ 10% ਹੈਗੀ ਵਿੱਚ ਕੋਈ ਆਉਂਦੀ ਜਿਹੜੀ ਨਰਮ ਹੈਗੀ, ਪਰ ਉਹਨੂੰ ਵੀ ਅਸੀਂ ਥੋੜ੍ਹਾ ਬਹੁਤਾ ਖਿਲਾਰ ਕੇ ਸੁਕਾ ਕੇ ਜ਼ਿਮੀਂਦਾਰ ਨੂੰ ਅਸੀਂ ਤੋਰ ਰਹੇ ਹਾਂ ਉਹਦੀ ਭਰਾਈ ਕਰਕੇ ਵੀ ਇੱਕ ਦੋ ਦਿਨ, ਮਤਲਬ ਜਿਵੇਂ ਅੱਜ ਆ ਗਈ, ਜੋ ਮੋਇਸਚਰ ਉਸ ਦਾ ਵੱਧਦਾ ਹੈ ਤਾਂ ਉਹਨੂੰ ਇੱਕ ਦਿਨ ਅਸੀਂ ਉਹਨੂੰ ਖਿਲਾਰ ਕੇ ਸੁਕਾ ਕੇ ਤੇ ਅਗਲੇ ਦਿਨ ਅਸੀਂ ਭਰਾਈ ਕਰ ਰਹੇ ਹਾਂ।
ਸਮੱਸਿਆ ਤਾਂ ਇਹੀ ਹੈ ਜੀ, ਬਸ ਹੁਣ ਜੇ ਅਜੇ ਚੱਲੂ ਹੋਇਆ ਕੰਮ, ਅਜੇ ਮੰਡੀਆਂ ਵਿਹਲੀਆਂ ਪਈਆਂ ਨੇ। ਜੇ ਜ਼ਿਆਦਾ ਮਾਲ ਆਉਣ ਲੱਗ ਪਿਆ, ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ ਵੀ ਆਪਾਂ ਅਜੇ ਸੁਕਾ ਕੇ ਹੀ ਝੋਨਾ ਲਿਆਂਦਾ ਜਾਵੇ ਤਾਂ ਠੀਕ ਰਹੇਗਾ, ਤੇ ਜੇ ਆਪਾਂ ਇਹਨੂੰ ਹੁਣ ਫਟਾਫਟ ਵਢਾਉਣ ਦੀ ਕਾਹਲੀ ਕਰਾਂਗੇ ਤਾਂ ਫਿਰ ਦਿੱਕਤਾਂ ਆਉਣਗੀਆਂ ਹੀ। ਤੇ ਲਿਫਟਿੰਗ ਦਾ ਤੇ ਅਜੇ ਮੇਰਾ ਖਿਆਲ ਮਾਲ ਨਾਲ ਦੀ ਨਾਲ ਜਿੰਨਾ ਕੁ ਸੁੱਕਦਾ ਉਹ ਲੈ ਕੇ ਜਾਂਦੇ ਆ।
ਸਰਕਾਰ ਦੇ ਪ੍ਰਬੰਧਾਂ ਤੋਂ ਖੁਸ਼ ਹੋ?
ਖੁਸ਼ ਹਾਂ ਜੀ, ਬਿਲਕੁਲ, ਅਜੇ ਤੱਕ ਤਾਂ ਕੋਈ ਦਿੱਕਤ ਨਹੀਂ ਆਈ।